31 ਦਸੰਬਰ 2021 ਦਾ ਦਿਨ ਸੀ, ਜਾਣੀ ਕਿ ਸਾਲ ਦਾ ਆਖਰੀ ਦਿਨ ਸੀ। ਮੁੰਬਈ ਦੀਆਂ ਸੜਕਾਂ ਦੇ ਉੱਤੇ ਪੂਰੀ ਚਹਿਲ ਪਹਿਲ ਸੀ। ਸਭ ਲੋਕ ਆਪਣੇ ਆਪਣੇ ਤਰੀਕੇ ਦੇ ਨਾਲ ਪਾਰਟੀ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਸੀ। ਐਸੇ ਵਿੱਚ ਮੁੰਬਈ ਦੀ ਰਹਿਣ ਵਾਲੀ ਜਾਨਵੀ ਕੁਕਰੇਜਾ, ਜੋ ਦੇਖਣ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਸੀ, ਚੁਲਬੁਲੀ ਕੁੜੀ ਸੀ, ਇਹ ਵੀ ਆਪਣੇ ਘਰ ਦੇ ਵਿੱਚ ਪਾਰਟੀ ਦੀਆਂ ਤਿਆਰੀਆਂ ਦੇ ਵਿੱਚ ਲੱਗੀ ਹੋਈ ਸੀ। ਅਸਲ ਦੇ ਵਿੱਚ 31 ਦਸੰਬਰ ਨੂੰ ਜਾਨਵੀ ਦੇ ਪਿਤਾ ਦਾ ਬਰਥਡੇ ਵੀ ਹੁੰਦਾ ਹੈ। ਸ਼ਾਮ 7 ਵਜੇ ਪਾਰਟੀ ਸ਼ੁਰੂ ਹੁੰਦੀ ਹੈ ਤੇ 10 ਵਜੇ ਪਾਰਟੀ ਖਤਮ ਹੋ ਜਾਂਦੀ ਹੈ। ਪਾਰਟੀ ਖਤਮ ਹੋਣ ਤੋਂ ਬਾਅਦ ਜਦੋਂ 11 ਵੱਜਦੇ ਨੇ ਤਾਂ ਜਾਨਵੀ ਆਪਣੇ ਦੋ ਕਰੀਬੀ ਦੋਸਤਾਂ ਦੇ ਨਾਲ ਚਲੀ ਜਾਂਦੀ ਹੈ ਨਿਊ ਇਅਰ ਦੀ ਪਾਰਟੀ ਮਨਾਉਣ ਦੇ ਲਈ। ਉਹ ਤਿੰਨੋਂ ਜਣੇ ਆਪਣੇ ਇੱਕ ਕਾਮਨ ਫਰੈਂਡ ਦੇ ਘਰੇ ਜਾਂਦੇ ਨੇ। ਜਿਨ੍ਹਾਂ ਦੋ ਕਰੀਬੀ ਦੋਸਤਾਂ ਦੇ ਨਾਲ ਜਾਨਵੀ ਕੁਕਰੇਜਾ ਘਰੋਂ ਪਾਰਟੀ ਦੇ ਲਈ ਗਈ ਸੀ, ਉਹਨਾਂ ਦੇ ਵਿੱਚ ਜਾਨਵੀ ਦੀ ਇੱਕ ਬਚਪਨ ਦੀ ਸਹੇਲੀ ਸੀ ਜਿਹਦਾ ਨਾਮ ਦੀਆ ਪਡਲਕਰ ਸੀ, ਤੇ ਇਸ ਤੋਂ ਇਲਾਵਾ ਇਹਨਾਂ ਦੋਨਾਂ ਜਣੀਆਂ ਦਾ ਇੱਕ ਮੁੰਡਾ ਦੋਸਤ ਸੀ ਜਿਹਦਾ ਨਾਮ ਸ਼੍ਰੀ ਜੋਗਦਾਨਕਰ ਸੀ। ਉਹ ਵੀ ਇਹਨਾਂ ਦੇ ਨਾਲ ਪਾਰਟੀ ਦੇ ਵਿੱਚ ਗਿਆ ਸੀ। ਦੋਸਤੋ, ਇਸ ਵੀਡੀਓ ਨੂੰ ਧਿਆਨ ਨਾਲ ਸੁਣਿਓ ਤੇ ਧਿਆਨ ਨਾਲ ਦੇਖਿਓ। ਇਹਦੇ ਵਿੱਚ ਤਿੰਨ ਚਾਰ ਕਰੈਕਟਰ ਨੇ ਜਿਨ੍ਹਾਂ ਦੇ ਦੁਆਲੇ ਇਹ ਕਹਾਣੀ ਘੁੰਮਦੀ ਹੈ। ਹੁਣ ਇਹ ਤਿੰਨੇ ਜਣੇ ਮਿਲ ਕੇ ਘਰ ਤੋਂ ਪਾਰਟੀ ਦੇ ਲਈ ਨਿਕਲ ਜਾਂਦੇ ਨੇ। ਇਹ ਪਾਰਟੀ ਇਹਨਾਂ ਦੀ ਇੱਕ ਦੋਸਤ ਯਾਚਨਾ ਅਹੂਜਾ ਨੇ ਆਪਣੇ ਫਲੈਟ ਦੇ ਵਿੱਚ ਰੱਖੀ ਹੁੰਦੀ ਹੈ। ਇੱਕ 8 ਮੰਜ਼ਿਲਾ ਇਮਾਰਤ ਦੇ ਵਿੱਚ ਯਾਚਨਾ ਦਾ ਫਲੈਟ ਹੁੰਦਾ ਆ ਤੇ ਉਸੇ ਫਲੈਟ ਦੇ ਵਿੱਚ ਇਹ ਪਾਰਟੀ ਹੁੰਦੀ ਹੈ। ਇਸ ਪਾਰਟੀ ਦੇ ਵਿੱਚ ਜਾਨਵੀ, ਇਹਦੀ ਦੋਸਤ ਦੀਆ ਤੇ ਇਹਨਾਂ ਦੇ ਨਾਲ ਜਿਹੜਾ ਮੁੰਡਾ ਹੁੰਦਾ ਆ ਸ਼੍ਰੀ, ਉਸ ਤੋਂ ਇਲਾਵਾ 15 ਜਣੇ ਹੋਰ ਸ਼ਾਮਿਲ ਸੀ। ਪਾਰਟੀ ਹੁਣ ਸ਼ੁਰੂ ਹੋ ਜਾਂਦੀ ਹੈ। ਜਿਹੜੀ ਜਾਨਵੀ ਕੁਕਰੇਜਾ ਹੁੰਦੀ ਹੈ, ਇਹ ਆਪਣੇ ਘਰ ਇਹ ਕਹਿ ਕੇ ਆਈ ਹੁੰਦੀ ਹੈ ਕਿ ਇਹ ਰਾਤ ਨੂੰ ਲਗਭਗ 1-1:30 ਵਜੇ ਦੇ ਕਰੀਬ ਘਰ ਵਾਪਸ ਆ ਜਾਊਗੀ। ਪਰ ਜਦੋਂ ਰਾਤ ਦੇ 2 ਵੱਜ ਜਾਂਦੇ ਨੇ ਤੇ ਜਾਨਵੀ ਵਾਪਸ ਘਰ ਨਹੀਂ ਜਾਂਦੀ, ਤਾਂ ਉਹਦੇ ਪਿਤਾ ਫਿਰ ਜਾਨਵੀ ਨੂੰ ਫੋਨ ਕਰਦੇ ਨੇ। ਇੱਥੇ ਜਾਨਵੀ ਫੋਨ ਨਹੀਂ ਚੱਕਦੀ। ਉਹਦੇ ਪਿਤਾ ਸੋਚਦੇ ਨੇ ਕਿ ਜਾਨਵੀ ਪਾਰਟੀ ਕਰ ਰਹੀ ਹੈ, ਇੰਜੋਏ ਕਰ ਰਹੀ ਹੈ, ਸ਼ਾਇਦ ਉਹਨੂੰ ਫੋਨ ਦਾ ਪਤਾ ਨਹੀਂ ਲੱਗਿਆ ਹੋਣਾ। ਉਹ ਸੋਚਦੇ ਆ ਕਿ ਕੋਈ ਨਾ, ਚੱਲ ਸਵੇਰ ਤੱਕ ਵਾਪਸ ਆ ਜਾਊਗੀ। ਉਹਨਾਂ ਨੂੰ ਇਹ ਵੀ ਹੁੰਦਾ ਆ ਕਿ ਉਹ ਆਪਣੀ ਬਚਪਨ ਦੀ ਦੋਸਤ ਦੀਆ ਦੇ ਨਾਲ ਹੈ, ਤੇ ਇਹ ਗੱਲ ਸੋਚ ਕੇ ਜਾਨਵੀ ਦੇ ਪਿਤਾ ਆਰਾਮ ਨਾਲ ਸੌਂ ਜਾਂਦੇ ਨੇ। ਰਾਤ ਬੀਤ ਜਾਂਦੀ ਹੈ, ਹੁਣ ਸਵੇਰ ਹੋ ਜਾਂਦੀ ਹੈ, ਜਾਣੀ ਕਿ 1 ਜਨਵਰੀ 2022 ਦਾ ਦਿਨ ਆ ਜਾਂਦਾ ਆ। ਸਵੇਰੇ ਸਵੇਰੇ ਜਾਨਵੀ ਦੇ ਪਿਤਾ ਨੂੰ ਇੱਕ ਫੋਨ ਆਉਂਦਾ ਆ ਤੇ ਫੋਨ ਤੇ ਉਹਨਾਂ ਨੂੰ ਦੱਸਿਆ ਜਾਂਦਾ ਆ ਕਿ ਤੁਸੀਂ ਜਲਦੀ ਤੋਂ ਜਲਦੀ ਨਜ਼ਦੀਕੀ ਹਸਪੀਟਲ ਦੇ ਵਿੱਚ ਪਹੁੰਚ ਜਾਓ, ਕਿਉਂਕਿ ਤੁਹਾਡੀ ਬੇਟੀ ਜਾਨਵੀ ਦੇ ਨਾਲ ਇੱਕ ਹਾਦਸਾ ਹੋ ਗਿਆ ਆ ਜਿਹਦੇ ਵਿੱਚ ਉਹ ਗੰਭੀਰ ਜ਼ਖਮੀ ਹੋ ਗਈ ਹੈ। ਹੁਣ ਕਾਹਲੀ ਕਾਹਲੀ ਦੇ ਵਿੱਚ ਜਾਨਵੀ ਦੇ ਪਿਤਾ ਉਹਦੀ ਦੋਸਤ ਦੀਆ ਨੂੰ ਫੋਨ ਕਰਦੇ ਨੇ, ਪਰ ਦੀਆ ਇੱਥੇ ਉਹਨਾਂ ਦਾ ਫੋਨ ਨਹੀਂ ਚੱਕਦੀ। ਉਸ ਤੋਂ ਬਾਅਦ ਉਹ ਨਜ਼ਦੀਕੀ ਹਸਪੀਟਲ ਦੇ ਵਿੱਚ ਪਹੁੰਚਦੇ ਨੇ। ਹਸਪੀਟਲ ਦੇ ਵਿੱਚ ਜਾਣ ਤੇ ਉਹਨਾਂ ਨੂੰ ਪਤਾ ਲੱਗਦਾ ਆ ਕਿ ਉਹਨਾਂ ਦੀ ਬੇਟੀ ਨਾਲ ਇੱਕ ਹਾਦਸਾ ਹੋ ਗਿਆ ਸੀ। ਹਾਦਸੇ ਦੇ ਵਿੱਚ ਗੰਭੀਰ ਸੱਟਾਂ ਵੱਜਣ ਦੇ ਕਾਰਨ ਉਹਦੀ ਮੌਤ ਹੋ ਗਈ ਹੈ। ਹੁਣ ਜਾਨਵੀ ਦੇ ਪਿਤਾ ਉੱਥੋਂ ਦੇ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ। ਉੱਥੇ ਜਾ ਕੇ ਉਹਨਾਂ ਨੂੰ ਪਤਾ ਲੱਗਦਾ ਆ ਕਿ ਜਾਨਵੀ ਜਿਹੜੀ ਬਿਲਡਿੰਗ ਦੇ ਵਿੱਚ ਪਾਰਟੀ ਕਰਨ ਦੇ ਲਈ ਗਈ ਸੀ, ਉਸੇ ਬਿਲਡਿੰਗ ਦੇ ਸੈਕੰਡ ਫਲੋਰ ਤੋਂ ਜਾਨਵੀ ਥੱਲੇ ਡਿੱਗ ਗਈ ਸੀ। ਥੱਲੇ ਡਿੱਗਣ ਨਾਲ ਉਹਨੂੰ ਬਹੁਤ ਗੰਭੀਰ ਸੱਟਾਂ ਵੱਜੀਆਂ।
ਜ਼ਿਆਦਾ ਸੱਟਾਂ ਵੱਜਣ ਕਾਰਨ ਹੀ ਜਾਨਵੀ ਦੀ ਮੌਤ ਹੋ ਗਈ ਹੈ। ਹੁਣ ਸਵਾਲ ਇੱਥੇ ਇਹ ਸੀ ਕਿ ਇਹ ਸੱਚੀ ਹੀ ਇੱਕ ਨੈਚੁਰਲ ਡੈਥ ਸੀ, ਜਾਨਵੀ ਬਿਲਡਿੰਗ ਦੇ ਸੈਕੰਡ ਫਲੋਰ ਤੋਂ ਥੱਲੇ ਡਿੱਗੀ ਸੀ, ਜਾਂ ਫਿਰ ਉਹਦੀ ਮੌਤ ਦੇ ਪਿੱਛੇ ਕੋਈ ਹੋਰ ਸਾਜ਼ਿਸ਼ ਸੀ? ਵੀਡੀਓ ਦੇ ਵਿੱਚ ਤੁਹਾਨੂੰ ਕਹਾਣੀ ਦੀ ਸਾਰੀ ਸੱਚਾਈ ਦੱਸਦੇ ਹਾਂ। ਪੁਲਿਸ ਜਾਨਵੀ ਦੀ ਬਾਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਉਹਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਆ। ਪੋਸਟਮਾਰਟਮ ਤੋਂ ਬਾਅਦ ਜਾਨਵੀ ਦੀ ਬਾਡੀ ਨੂੰ ਉਹਦੇ ਪਰਿਵਾਰ ਦੇ ਸਪੁਰਦ ਕਰ ਦਿੱਤਾ ਜਾਂਦਾ ਆ। ਉਸ ਤੋਂ ਬਾਅਦ ਜਾਨਵੀ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ ਜਾਂਦਾ ਆ। ਇੱਥੇ ਕਮਾਲ ਦੀ ਗੱਲ ਇਹ ਹੁੰਦੀ ਹੈ ਕਿ ਅੰਤਿਮ ਸੰਸਕਾਰ ਦੇ ਵਿੱਚ ਜਾਨਵੀ ਦੀ ਬਚਪਨ ਦੀ ਦੋਸਤ ਜੋ ਹੁੰਦੀ ਹੈ ਦੀਆ, ਨਾ ਤਾਂ ਉਹ ਸ਼ਾਮਿਲ ਹੁੰਦੀ ਹੈ ਤੇ ਨਾ ਹੀ ਉਹਨਾਂ ਦਾ ਜਿਹੜਾ ਉਹ ਮੁੰਡਾ ਦੋਸਤ ਹੁੰਦਾ ਆ ਸ਼੍ਰੀ ਜੋਗਧਾਨਕਰ, ਉਹ ਸ਼ਾਮਿਲ ਹੁੰਦਾ ਹੈ। ਇੱਥੇ ਫਿਰ ਜਾਨਵੀ ਦੇ ਪਿਤਾ ਨੂੰ ਸ਼ੱਕ ਹੁੰਦਾ ਆ, ਕਿਉਂਕਿ ਉਹ ਦੋਨੇ ਜਣੇ ਜਾਨਵੀ ਦੇ ਕਰੀਬੀ ਦੋਸਤ ਸੀ ਤੇ ਉਹ ਦੋਨੇ ਜਣੇ ਉਹਦੇ ਅੰਤਿਮ ਸੰਸਕਾਰ 'ਚ ਸ਼ਾਮਿਲ ਨਹੀਂ ਹੋਏ ਸੀ। ਐਸੇ ਦੇ ਚੱਲਦੇ ਜਾਨਵੀ ਦੇ ਪਿਤਾ ਉੱਥੋਂ ਦੇ ਨਜ਼ਦੀਕੀ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ। ਉਹ ਕਹਿੰਦੇ ਨੇ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੀ ਬੇਟੀ ਦੀ ਜਿਹੜੀ ਮੌਤ ਹੋਈ ਹੈ, ਇਹ ਇੱਕ ਨੈਚੁਰਲ ਡੈਥ ਨਹੀਂ ਬਲਕਿ ਉਹਦਾ ਕਤਲ ਕੀਤਾ ਗਿਆ ਹੈ। ਪੁਲਿਸ ਉਹਨਾਂ ਦੀ FIR ਦਰਜ ਕਰ ਲੈਂਦੀ ਹੈ ਤੇ ਇਸ ਕੇਸ ਦੇ ਵਿੱਚ ਆਪਣੀ ਛਾਣਬੀਣ ਸ਼ੁਰੂ ਕਰ ਦਿੰਦੀ ਹੈ। ਐਸੇ ਦੌਰਾਨ ਜਾਨਵੀ ਦੀ ਪੋਸਟਮਾਰਟਮ ਰਿਪੋਰਟ ਵੀ ਆ ਜਾਂਦੀ ਹੈ, ਜਿਹਦੇ ਵਿੱਚ ਸਾਫ਼-ਸਾਫ਼ ਲਿਖਿਆ ਹੁੰਦਾ ਆ ਕਿ ਜਾਨਵੀ ਦੇ ਛੱਤ ਤੋਂ ਗਿਰਨ ਤੋਂ ਪਹਿਲਾਂ ਉਹਦੇ ਨਾਲ ਬੁਰੀ ਤਰ੍ਹਾਂ ਮਾਰਕੁੱਟ ਕੀਤੀ ਗਈ ਸੀ। ਉਹਦੀ ਬਾਡੀ ਦੇ ਉੱਤੇ 48 ਸੱਟਾਂ ਦੇ ਨਿਸ਼ਾਨ ਸੀ, ਉਹਦੇ ਸਿਰ ਦੀ ਹੱਡੀ ਟੁੱਟੀ ਹੋਈ ਸੀ, ਉਹਦਾ ਜਬਾੜਾ ਵੀ ਟੁੱਟਿਆ ਹੋਇਆ ਸੀ, ਜਿੱਥੋਂ ਸਾਫ਼-ਸਾਫ਼ ਪਤਾ ਲੱਗਦਾ ਸੀ ਕਿ ਜਾਨਵੀ ਦੀ ਪਹਿਲਾਂ ਬੁਰੀ ਤਰ੍ਹਾਂ ਨਾਲ ਮਾਰਕੁੱਟ ਕੀਤੀ ਗਈ ਤੇ ਫਿਰ ਜ਼ਬਰਦਸਤੀ ਉਸ ਨੂੰ ਸੈਕੰਡ ਫਲੋਰ ਤੋਂ ਥੱਲੇ ਸੁੱਟਿਆ ਗਿਆ। ਇਹਨਾਂ ਸਾਰੇ ਸਬੂਤਾਂ ਦੇ ਆਧਾਰ ਦੇ ਉੱਤੇ ਪੁਲਿਸ ਆਪਣੀ ਛਾਣਬੀਣ ਸ਼ੁਰੂ ਕਰ ਦਿੰਦੀ ਹੈ। ਫੋਰੈਂਸਿਕ ਟੀਮ ਨੂੰ ਲੈ ਕੇ ਪੁਲਿਸ ਉਸ ਬਿਲਡਿੰਗ ਦੇ ਵਿੱਚ ਪਹੁੰਚ ਜਾਂਦੀ ਹੈ ਜਿੱਥੇ ਇਹ ਪਾਰਟੀ ਰੱਖੀ ਗਈ ਸੀ। ਦਰਅਸਲ ਇਹ ਇੱਕ 8 ਮੰਜ਼ਿਲਾ ਇਮਾਰਤ ਸੀ ਤੇ ਇਹ ਜਿਹੜੀ ਇਹਨਾਂ ਨੇ ਪਾਰਟੀ ਰੱਖੀ ਸੀ, ਇਹ ਬਿਲਡਿੰਗ ਦੀ 8ਵੀਂ ਮੰਜ਼ਿਲ ਦੀ ਛੱਤ ਦੇ ਉੱਤੇ ਹੋ ਰਹੀ ਸੀ। ਫੋਰੈਂਸਿਕ ਟੀਮ ਛੱਤ ਤੋਂ ਲੈ ਕੇ ਗਰਾਊਂਡ ਫਲੋਰ ਤੱਕ ਪੂਰੀ ਬਰੀਕੀ ਦੇ ਨਾਲ ਜਾਂਚ ਕਰਦੀ ਹੈ। ਇੱਥੋਂ ਫੋਰੈਂਸਿਕ ਟੀਮ ਨੂੰ ਸੈਕੰਡ ਫਲੋਰ ਤੇ ਥਰਡ ਫਲੋਰ ਤੋਂ ਖੂਨ ਦੇ ਕੁਝ ਛਿੱਟੇ ਤੇ ਕੁਝ ਵਾਲਾਂ ਦੇ ਸੈਂਪਲ ਮਿਲਦੇ ਨੇ। ਇਹਨਾਂ ਸੈਂਪਲਾਂ ਨੂੰ DNA test ਦੇ ਲਈ ਭੇਜ ਦਿੱਤਾ ਜਾਂਦਾ ਆ ਤੇ ਫਿਰ ਜਦੋਂ ਰਿਪੋਰਟ ਆਉਂਦੀ ਆ ਤਾਂ ਪਤਾ ਲੱਗਦਾ ਆ ਕਿ ਇਹ ਜਿਹੜੇ ਖੂਨ ਦੇ ਛਿੱਟੇ ਹੁੰਦੇ ਨੇ, ਇਹ ਜਾਨਵੀ ਕੁਕਰੇਜਾ ਦੇ ਹੀ ਹੁੰਦੇ ਨੇ, ਜਿਸ ਤੋਂ ਸਾਫ਼ ਹੋ ਰਿਹਾ ਸੀ ਕਿ ਜਾਨਵੀ ਅਚਾਨਕ ਸੈਕੰਡ ਫਲੋਰ ਤੋਂ ਥੱਲੇ ਨਹੀਂ ਗਿਰੀ, ਬਲਕਿ ਸੈਕੰਡ ਫਲੋਰ ਤੇ ਥਰਡ ਫਲੋਰ ਤੱਕ ਲਿਆਉਂਦੇ ਲਿਆਉਂਦੇ ਜਾਨਵੀ ਦੇ ਨਾਲ ਕਾਫੀ ਮਾਰਕੁੱਟ ਕੀਤੀ ਗਈ ਸੀ। ਮਾਰਕੁੱਟ ਦੌਰਾਨ ਉਹਦੇ ਖੂਨ ਵੀ ਨਿਕਲਿਆ ਸੀ ਤੇ ਇਹੀ ਖੂਨ ਦੇ ਛਿੱਟੇ ਉਹਦੇ ਪਏ ਹੋਏ ਸੀ। ਹੁਣ ਇੱਥੇ ਪੁਲਿਸ ਨੂੰ ਕਲੀਅਰ ਹੋ ਚੁੱਕਿਆ ਸੀ ਕਿ ਇਹ ਕੋਈ ਐਕਸੀਡੈਂਟ ਨਹੀਂ ਹੈ, ਬਲਕਿ ਇਹ ਇੱਕ ਕਤਲ ਦਾ ਮਾਮਲਾ ਆ। ਇਸ ਤੋਂ ਬਾਅਦ ਪੁਲਿਸ ਆਪਣੀ ਪੁੱਛਗਿੱਛ ਸ਼ੁਰੂ ਕਰਦੀ ਹੈ। ਉਹਨਾਂ ਸਾਰਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਜਿਹੜੇ ਉਸ ਰਾਤ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ। ਜਿਹੜੀ ਕੁੜੀ ਯਾਚਨਾ ਅਹੂਜਾ ਦੇ ਫਲੈਟ ਦੇ ਵਿੱਚ ਇਹਨਾਂ ਨੇ ਇਹ ਪਾਰਟੀ ਰੱਖੀ ਸੀ, ਪੁਲਿਸ ਵਾਲੇ ਉਸ ਤੋਂ ਪੁੱਛਗਿੱਛ ਕਰਦੇ ਨੇ। ਉੱਥੇ ਉਹ ਕੁੜੀ ਦੱਸਦੀ ਹੈ ਕਿ ਉਸ ਰਾਤ ਅਸੀਂ ਕੁਝ ਟਾਈਮ ਪਾਰਟੀ ਕੀਤੀ, ਅਸੀਂ ਡਾਂਸ ਕੀਤਾ, ਅਸੀਂ ਸ਼ਰਾਬ ਪੀਤੀ। ਉਸ ਤੋਂ ਥੋੜੀ ਦੇਰ ਬਾਅਦ ਮੈਂ ਦੇਖਿਆ ਕਿ ਇਹ ਤਿੰਨੋਂ ਜਣੇ, ਜਾਣੀ ਕਿ ਜਾਨਵੀ, ਦੀਆ ਤੇ ਸ਼੍ਰੀ, ਇੱਕ ਕੋਨੇ ਦੇ ਵਿੱਚ ਬੈਠੇ ਸੀ ਤੇ ਉਸ ਤੋਂ ਕੁਝ ਸਮਾਂ ਬਾਅਦ ਮੈਂ ਦੇਖਿਆ ਸ਼੍ਰੀ ਜਾਨਵੀ ਨੂੰ ਕਿਸ ਕਰ ਰਿਹਾ ਸੀ। ਤੇ ਫਿਰ ਉਸ ਤੋਂ ਕੁਝ ਸਮੇਂ ਬਾਅਦ ਮੈਂ ਇਹਨਾਂ ਦੇ ਵੱਲ ਜਦੋਂ ਦੇਖਿਆ ਤਾਂ ਜਾਨਵੀ ਤਾਂ ਉੱਥੇ ਮੌਜੂਦ ਨਹੀਂ ਸੀ, ਪਰ ਜਿਹੜਾ ਮੁੰਡਾ ਇਹ ਸ਼੍ਰੀ ਸੀ, ਉੱਥੇ ਦੀਆ ਦੇ ਨਾਲ ਸੰਬੰਧ ਬਣਾ ਰਿਹਾ ਸੀ। ਯਾਚਨਾ ਇੱਥੇ ਦੱਸਦੀ ਹੈ ਕਿ ਜਦੋਂ ਮੈਂ ਇਹ ਸਭ ਕੁਝ ਦੇਖਿਆ ਤਾਂ ਮੈਂ ਇਹਨਾਂ ਨੂੰ ਅਵੋਇਡ ਕਰਿਆ ਤੇ ਮੈਂ ਫੇਰ ਪਾਰਟੀ ਇੰਜੋਏ ਕਰਨ ਲੱਗੀ। ਉਸ ਤੋਂ ਬਾਅਦ ਇਹ 2:30-3 ਵਜੇ ਦੇ ਕਰੀਬ ਇਹ ਪਾਰਟੀ ਖਤਮ ਕਰਦੇ ਨੇ। ਪਾਰਟੀ ਖਤਮ ਕਰਕੇ ਜਦੋਂ ਸਾਰੇ ਜਣੇ ਇਹ ਥੱਲੇ ਉਤਰ ਰਹੇ ਹੁੰਦੇ ਨੇ ਤਾਂ ਇੱਕਦਮ ਥੱਲੇ ਆ ਕੇ ਦੇਖਦੇ ਨੇ ਕਿ ਜਾਨਵੀ ਕੁਕਰੇਜਾ ਮ੍ਰਿਤਕ ਹਾਲਤ ਦੇ ਵਿੱਚ ਪਈ ਹੁੰਦੀ ਹੈ। ਐਦਾਂ ਲੱਗ ਰਿਹਾ ਸੀ ਕਿ ਜਾਨਵੀ ਸੈਕੰਡ ਫਲੋਰ ਤੋਂ ਥੱਲੇ ਗਿਰ ਗਈ ਸੀ। ਉਸ ਤੋਂ ਬਾਅਦ ਇਹ ਪੁਲਿਸ ਨੂੰ ਕਾਲ ਕਰਦੇ ਨੇ, ਪੁਲਿਸ ਉੱਥੇ ਪਹੁੰਚਦੀ ਹੈ ਤੇ ਪੁਲਿਸ ਜਾਨਵੀ ਦੀ ਬਾਡੀ ਨੂੰ ਹਸਪੀਟਲ ਲੈ ਕੇ ਜਾਂਦੀ ਹੈ। ਫਿਰ ਜਦੋਂ ਕੁਝ ਹੋਰ ਲੋਕਾਂ ਦੇ ਬਿਆਨ ਲਏ ਜਾਂਦੇ ਨੇ ਤਾਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਆ ਕਿ ਇਹ ਜਿਹੜੇ ਤਿੰਨੇ ਦੋਸਤ ਸੀ, ਜਾਨਵੀ ਕੁਕਰੇਜਾ, ਸ਼੍ਰੀ ਜੋਗਧਨਕਰ ਤੇ ਦੀਆ ਪਡਲਕਰ, ਇਹਨਾਂ ਤਿੰਨਾਂ ਦਾ ਇੱਕ ਲਵ ਟ੍ਰਾਇੰਗਲ ਚੱਲ ਰਿਹਾ ਸੀ। ਜਿਹੜਾ ਸ਼੍ਰੀ ਸੀ, ਉਹਨੇ ਜਾਨਵੀ ਨੂੰ ਵੀ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾਇਆ ਸੀ ਤੇ ਜਾਨਵੀ ਦੀ ਜਿਹੜੀ ਬਚਪਨ ਦੀ ਦੋਸਤ ਦੀਆ ਪਡਲਕਰ ਸੀ, ਉਹਨੂੰ ਵੀ ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾਇਆ ਹੋਇਆ ਸੀ। ਇਸ ਤੋਂ ਬਾਅਦ ਪੁਲਿਸ ਜਾਨਵੀ ਕੁਕਰੇਜਾ ਦੇ ਫੋਨ ਦੀ ਕਾਲ ਡਿਟੇਲ ਕਢਵਾਉਂਦੀ ਹੈ। ਕਾਲ ਡਿਟੇਲ ਤੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਦਾ ਆ ਕਿ ਜਾਨਵੀ ਨੇ 2 ਵਜੇ ਦੇ ਕਰੀਬ ਆਪਣੀ ਇੱਕ ਦੋਸਤ ਪਰਲਿਕਾ ਨੂੰ ਫੋਨ ਕੀਤਾ ਸੀ। ਪੁਲਿਸ ਜਾਨਵੀ ਦੀ ਇਹ ਦੋਸਤ ਪਰਲਿਕਾ ਦੇ ਕੋਲ ਪਹੁੰਚ ਜਾਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਉਹਨੂੰ ਪੁੱਛਦੇ ਨੇ ਕਿ ਜਦੋਂ ਰਾਤ ਦੇ 2 ਵਜੇ ਜਾਨਵੀ ਨੇ ਤੈਨੂੰ ਫੋਨ ਕੀਤਾ ਸੀ ਤਾਂ ਉਹਨੇ ਤੈਨੂੰ ਕੀ ਦੱਸਿਆ ਸੀ ਜਾਂ ਕੀ ਕਿਹਾ ਸੀ? ਉਹ ਦੱਸਦੀ ਹੈ ਕਿ ਜਾਨਵੀ ਨੇ ਉਹਨੂੰ ਕਿਹਾ ਕਿ ਸ਼੍ਰੀ ਨੂੰ ਉਹ ਆਪਣਾ ਇੱਕ ਬਹੁਤ ਚੰਗਾ ਦੋਸਤ ਮੰਨਦੀ ਸੀ, ਪਰ ਸ਼੍ਰੀ ਨੇ ਅੱਜ ਇੱਕ ਐਸੀ ਹਰਕਤ ਕੀਤੀ ਹੈ, ਉਹਨੇ ਉਹਦਾ ਦਿਲ ਤੋੜ ਕੇ ਰੱਖਤਾ ਹੈ। ਉਹਨੇ ਪਰਲਿਕਾ ਨੂੰ ਦੱਸਿਆ ਕਿ ਸ਼੍ਰੀ ਨੇ ਅੱਜ ਮੇਰੇ ਸਾਹਮਣੇ ਹੀ ਦੀਆ ਦੇ ਨਾਲ ਸਰੀਰਕ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ, ਜਦ ਕਿ ਮੈਂ ਉੱਥੇ ਕੋਲ ਹੀ ਖੜੀ ਸੀ। ਇਸ ਗੱਲ ਨੂੰ ਲੈ ਕੇ ਸਾਡੇ ਤਿੰਨਾਂ ਦੇ ਵਿੱਚ ਕਾਫੀ ਝਗੜਾ ਵੀ ਹੋਇਆ। ਫੋਨ ਤੇ ਜਾਨਵੀ ਕੁਕਰੇਜਾ ਬਹੁਤ ਜ਼ਿਆਦਾ ਰੋ ਰਹੀ ਸੀ। ਸਿਰਫ ਇੰਨੀ ਗੱਲ ਉਹਦੀ ਪਰਲਿਕਾ ਦੇ ਨਾਲ ਹੋਈ ਸੀ। ਇੱਥੇ ਪੁਲਿਸ ਨੂੰ ਸਾਫ਼ ਹੋ ਜਾਂਦਾ ਆ ਕਿ ਹੋਵੇ ਨਾ ਹੋਵੇ ਇਸ ਕੇਸ ਦੇ ਵਿੱਚ ਸ਼੍ਰੀ ਜੋਗਧਨਕਰ ਤੇ ਦੀਆ ਪਡਲਕਰ ਦਾ ਹੱਥ ਹੋ ਸਕਦਾ ਆ। ਐਸੇ ਦੇ ਚਲਦੇ ਪੁਲਿਸ ਇਹਨਾਂ ਦੋਨਾਂ ਨੂੰ ਪੁੱਛਗਿੱਛ ਦੇ ਲਈ ਥਾਣੇ ਬੁਲਾ ਲੈਂਦੀ ਹੈ। ਹੁਣ ਥਾਣੇ ਦੇ ਵਿੱਚ ਸ਼੍ਰੀ ਜੋਗਧਨਕਰ ਤੇ ਦੀਆ ਪਡਲਕਰ ਦਾ ਬਿਆਨ ਲਿਆ ਜਾਂਦਾ ਆ। ਇਸ ਤੋਂ ਇਲਾਵਾ ਜਿਹਦੇ ਫਲੈਟ ਦੇ ਵਿੱਚ ਇਹ ਪਾਰਟੀ ਹੁੰਦੀ ਹੈ, ਯਾਚਨਾ ਅਹੂਜਾ ਦਾ ਬਿਆਨ ਲਿਆ ਜਾਂਦਾ ਹੈ। ਇਸ ਤੋਂ ਇਲਾਵਾ ਜੋ ਜਾਨਵੀ ਦੀ ਸਹੇਲੀ ਹੁੰਦੀ ਹੈ, ਪਰਲਿਕਾ ਦਾ ਬਿਆਨ ਲਿਆ ਜਾਂਦਾ ਹੈ। ਇੱਥੋਂ ਫਿਰ ਇੱਕ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ। ਕਹਾਣੀ ਇਹ ਹੁੰਦੀ ਹੈ ਕਿ ਉਸ ਦਿਨ ਸਾਰੇ ਪਾਰਟੀ ਦੇ ਵਿੱਚ ਸ਼ਾਮਿਲ ਹੁੰਦੇ ਨੇ, ਇਹ ਸਾਰੇ ਸ਼ਰਾਬ ਪੀਂਦੇ ਨੇ, ਡਾਂਸ ਕਰਦੇ ਨੇ। ਜਦੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਇਹ ਧੁੱਤ ਹੋ ਜਾਂਦੇ ਨੇ, ਫਿਰ ਸ਼੍ਰੀ ਜੋਗਧਨਕਰ, ਦੀਆ ਪਡਲਕਰ ਤੇ ਜਾਨਵੀ ਕੁਕਰੇਜਾ, ਇਹ ਤਿੰਨੇ ਜਣੇ ਇੱਕ ਕੋਨੇ ਦੇ ਵਿੱਚ ਜਾ ਕੇ ਬੈਠ ਜਾਂਦੇ ਨੇ। ਹੁਣ ਜਦੋਂ ਛੱਤ ਦੇ ਉੱਤੇ ਤਿੰਨੇ ਜਣੇ ਬੈਠੇ ਹੁੰਦੇ ਨੇ, ਸ਼੍ਰੀ ਜੋਗਧਨਕਰ ਪਹਿਲਾਂ ਜਾਨਵੀ ਕੁਕਰੇਜਾ ਨੂੰ ਕਿਸ ਕਰਦਾ ਆ। ਕਿਸ ਕਰਨ ਤੋਂ ਬਾਅਦ ਉਹ ਉਹਦੇ ਸਾਹਮਣੇ ਹੀ ਦੀਆ ਪਡਲਕਰ ਨੂੰ ਕਿਸ ਕਰਦਾ ਤੇ ਉਹਦੇ ਨਾਲ ਸੰਬੰਧ ਬਣਾਉਣ ਲੱਗ ਜਾਂਦਾ ਹੈ। ਇਹ ਦੇਖ ਕੇ ਜਾਨਵੀ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਸ਼੍ਰੀ ਨੂੰ ਰੋਕਦੀ ਹੈ। ਉੱਥੇ ਇਹਨਾਂ ਤਿੰਨਾਂ ਦੇ ਵਿੱਚ ਲੜਾਈ ਹੁੰਦੀ ਹੈ, ਬਹਿਸਬਾਜ਼ੀ ਹੁੰਦੀ ਹੈ। ਫਿਰ ਇਹ ਜਾਨਵੀ ਆਪਣੀ ਸਹੇਲੀ ਪਰਲਿਕਾ ਨੂੰ ਫੋਨ ਕਰਦੀ ਹੈ। ਉਸ ਤੋਂ ਬਾਅਦ ਜਾਨਵੀ ਫੇਰ ਆਪਣੇ ਦੋਸਤ ਸ਼੍ਰੀ ਤੇ ਦੀਆ ਦੇ ਕੋਲ ਜਾਂਦੀ ਹੈ। ਇਹ ਗੱਲਬਾਤ ਕਰਦੇ ਨੇ, ਇਹਨਾਂ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਹੈ। ਇਹਨਾਂ ਦੀ ਲੜਾਈ ਇੱਥੇ ਤੱਕ ਵੱਧ ਜਾਂਦੀ ਹੈ ਕਿ ਸ਼੍ਰੀ ਤੇ ਦੀਆ ਉਹਦੀ ਮਾਰ ਕੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਉਹ ਉਹਨੂੰ ਕੁੱਟਦੇ-ਕੁੱਟਦੇ ਥਰਡ ਫਲੋਰ ਤੱਕ ਲੈ ਆਉਂਦੇ ਨੇ। ਉੱਥੇ ਕੁਝ ਖੂਨ ਦੇ ਛਿੱਟੇ ਇਸੇ ਕਰਕੇ ਪਏ ਸੀ ਕਿਉਂਕਿ ਉੱਥੇ ਜਾਨਵੀ ਦੀ ਉਹਨਾਂ ਨੇ ਮਾਰ ਕੁੱਟ ਕੀਤੀ ਸੀ। ਉਹ ਉਹਨੂੰ ਕੁੱਟਦੇ-ਕੁੱਟਦੇ ਸੈਕੰਡ ਫਲੋਰ ਤੱਕ ਲੈ ਆਉਂਦੇ ਨੇ। ਉਹਨਾਂ ਨੇ ਉਹਦਾ ਸਿਰ ਰੇਲਿੰਗ ਦੇ ਉੱਤੇ ਕਈ ਵਾਰ ਮਾਰਿਆ, ਇਸੇ ਕਰਕੇ ਰੇਲਿੰਗ ਦੇ ਉੱਤੇ ਖੂਨ ਦੇ ਨਿਸ਼ਾਨ ਸੀ ਤੇ ਉੱਥੇ ਉਹਨਾਂ ਨੂੰ ਉਹਦੇ ਵਾਲ ਵੀ ਮਿਲੇ ਸੀ। ਉਸ ਸਮੇਂ ਦੋਨੇ ਜਣੇ ਨਸ਼ੇ ਦੇ ਵਿੱਚ ਇੰਨੇ ਜ਼ਿਆਦਾ ਧੁੱਤ ਸੀ ਕਿ ਇਹਨਾਂ ਨੇ ਉਹਦੇ ਉੱਤੇ ਭੋਰਾ ਵੀ ਤਰਸ ਨਹੀਂ ਕੀਤਾ। ਉਹਦੀ ਇਹਨਾਂ ਨੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਤੇ ਫਿਰ ਸੈਕੰਡ ਫਲੋਰ ਤੋਂ ਉਹਨੂੰ ਥੱਲੇ ਧੱਕਾ ਦੇ ਦਿੱਤਾ। ਇਹ ਸਾਰਾ ਕੁਝ ਪਤਾ ਲੱਗਣ ਤੇ ਪੁਲਿਸ ਵਾਲੇ ਸ਼੍ਰੀ ਦੇ ਘਰ ਦੀ ਤਲਾਸ਼ੀ ਲੈਂਦੇ ਨੇ। ਉੱਥੋਂ ਉਹਨਾਂ ਨੂੰ ਇੱਕ ਸ਼ਰਟ ਮਿਲਦੀ ਹੈ ਜਿਹਦੇ ਉੱਤੇ ਖੂਨ ਦੇ ਨਿਸ਼ਾਨ ਹੁੰਦੇ ਨੇ। ਅਸਲ ਦੇ ਵਿੱਚ ਸ਼੍ਰੀ ਨੇ ਉਹ ਸ਼ਰਟ ਪਾਰਟੀ ਦੇ ਸਮੇਂ ਪਾਈ ਹੋਈ ਸੀ। ਜਦੋਂ ਪੁਲਿਸ ਵਾਲਿਆਂ ਵੱਲੋਂ ਜਾਂਚ ਕਰਾਈ ਜਾਂਦੀ ਹੈ ਤਾਂ ਪਤਾ ਲੱਗਦਾ ਆ ਕਿ ਉਹ ਖੂਨ ਜਾਨਵੀ ਦਾ ਹੀ ਸੀ। ਸਾਰੇ ਸਬੂਤਾਂ ਤੇ ਗਵਾਹਾਂ ਦੇ ਆਧਾਰ ਦੇ ਉੱਤੇ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ ਆ ਤੇ ਸ਼੍ਰੀ ਜੋਗਧਨਕਰ ਤੇ ਦੀਆ ਪਡਲਕਰ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਇਸ ਸਮੇਂ ਦੋਨੋਂ ਜਣੇ ਜੇਲ੍ਹ ਦੇ ਵਿੱਚ ਬੰਦ ਨੇ। ਅਦਾਲਤ ਦੇ ਵੱਲੋਂ ਹਲੇ ਕੋਈ ਫੈਸਲਾ ਨਹੀਂ ਸੁਣਾਇਆ ਗਿਆ, ਪਰ ਕਾਰਵਾਈ ਹਜੇ ਚੱਲ ਰਹੀ ਹੈ। ਤਾਂ ਇਹ ਸੀ ਮੁੰਬਈ ਦੀ ਰਹਿਣ ਵਾਲੀ ਜਾਨਵੀ ਕੁਕਰੇਜਾ ਦੇ ਕਤਲ ਦੇ ਪਿੱਛੇ ਦੀ ਅਸਲ ਸੱਚਾਈ। ਤਾਂ ਦੋਸਤੋ, ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਤੁਹਾਡੇ ਕੀ ਵਿਚਾਰ ਨੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜਲਦ ਮਿਲਦੇ ਹਾਂ ਇੱਕ ਨਵੀਂ ਤੇ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।